ਹਾਂਜੀ ਸੇਖੇ ਸਾਹਿਬ ਤੁਸੀਂ ਹਾਲਾਤ ਸੰਬੰਧੀ ਜਿਵੇਂ ਲਿਖਿਆ ਸੀ ਕਿ ਐਸਆਈਟੀ ਮੇਰੇ ਆਸ਼ੀਰਵਾਦ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅੱਜ ਵੀ ਪਰਤੋ ਆਜਿ ਜੋ ਸੰਬੰਧ ਨੂੰ ਭੇਜੇ ਤੁਸੀਂ ਪਹੁੰਚੋ ਦੇਖੋ ਸਭਾ ਤੋਂ ਕੋਮਲ ਦੀ ਗੱਲ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਕਾਨੂੰਨ ਦੀ ਕੇਸ ਤਰੀਕੇ ਨਾਲ ਧੱਜੀਆਂ ਉਡਾਉਂਦੀਆਂ ਨੇ ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਬਿਸ਼ਨੋਈ ਦੀ ਜਿਹਨੂੰ ਸਾਦਕੇ ਉਹਦੀ ਇੰਟਰੋਗੇਸ਼ਨ ਸੀਆਈਏ ਸਟਾਫ ਖਰੜ ਤੇ ਕਰਨੀ ਸੀ ਉਥੇ ਤਾਂ ਉਹਦੀ ਇੰਟਰਵਿਊ ਕਰਾਉਣ ਲੱਗ ਗਏ ਜਿਹਦੀ ਇੰਟਰੋਗੇਸ਼ਨ ਕਰਨੀ ਚਾਹੀਦੀ ਸੀ ਜਿਹੜਾ ਕੋ ਖੁਨਖਾਰ ਅਪਰਾਧੀ ਹੈ ਜਿਹਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਜਿਹਨੇ ਜੀਦੇ ਤੇ 70 ਤੋਂ ਵੱਧ ਕੇਸ ਚੱਲਦੇ ਨੇ ਜਿਹਨੇ ਸੁਲਮਾਨ ਖਾਨ ਨੂੰ ਮਾਰਨ ਦੀ ਰਾਨਲੇ ਆ ਹੋਇਆ ਔਰ ਧਮਕੀਆਂ ਜਾਂ ਦੇ ਰਿਹਾ ਉਹਦੀ ਕਰਨੀ ਸੀ ਇਨਟੈਰੋਗੇਸ਼ਨ ਉਹਦੀ ਤਾਂ ਕਰ ਲਈ ਇੰਟਰਵਿਊ ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ ਮੂਤੀ ਸਰਕਾਰ ਨੂੰ ਖਾਣੀ ਪਈ ਹੋਵੇ ਤਿੰਨ ਸਾਲ ਚੇ ਚਲਾਨ ਨਾ ਪੇਸ਼ ਕਰਦੇ ਹੋਣ ਸੁਪਰੀਮ ਕੋਰਟ ਤੋਂ ਭੱਜ ਕੇ ਆ ਜਾਂਦੇ ਕਿਸੇ ਨਾਂ ਆਨੇ ਬਾਨੇ ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ ਉਹਨੂੰ ਇਨਟੈਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ ਇਹ ਤਾਂ ਇਸ ਲਾ ਬਾਈਡਿੰਗ ਸਿਟੀਜ਼ਨ ਕਿਉਂਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ ਮੈਨੂੰ 11 ਵਾਰੀ ਸੱਜ ਲਿਆ ਤੁਸੀਂ ਇਸ ਨਾਟੇ ਜੋਗ ਤੁਸੀਂ ਇਹ ਗੱਲ ਸਮਝੋ 11 ਵਾਰੀ 11 ਵਾਰੀ ਚੋ 7 ਵਾਰੀ ਮੈਂ ਪੇਸ਼ ਹੋ ਗਿਆ 4 5 ਸਿੱਟਾਂ ਬਦਲ ਗਈਆਂ ਨੇ ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ ਅੱਜ ਡਿਗ ਕੇ ਡੀਆਈਜੀ ਲੈਵਲ ਤੇ ਆ ਗਈ ਮਗਰ ਤਾਂ ਜੀਆ ਕਿਵੇਂ ਉਡਾਉਂਦੇ ਆ ਮਤਲਬ ਸ਼ਰਾਰਤ ਕਿਵੇਂ ਕਰਦੇ ਆ ਇੱਕ ਵਾਰੀ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਮੁਖਵਿੰਦਰ ਖੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸਤਿਆ ਦੋ ਵਾਰੀ ਮੈਂ ਪੇਸ਼ ਹੋਇਆ ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ ਇਹ ਮੈਨਾਂ ਮੇਰੀ ਤੁਸੀਂ ਵੇਖੋ ਕਿੰਨਾ ਮੈ ਲਾਓ ਵਾਈਟਿੰਗ ਆ ਇਸ ਕੰਮ 'ਚ ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀਗਾ ਕਿ ਮੈਨੂੰ ਸ਼ਹੀਦੀ ਦਿਹਾੜੇ ਵਾਲੇ ਦਿਨਾਂ ਤੇ ਨਾ ਸੱਦਿਓ ਮੈਨੂੰ ਸਾਥ ਲਿਆ ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨਾਨ ਕੋਆਪਰੇਸ਼ਨ ਹੁਣ ਆ ਐਸਆਈਟੀ ਬਣੀ ਇਹਨਾਂ ਨੇ ਮੈਨੂੰ ਦੋ ਵਾਰੀ ਛੱਡਿਆ ਮੈਂ ਦੋਨੇ ਵਾਰੀ ਆਇਆ ਤੀਜੀ ਵਾਰੀ ਇਹਨਾਂ ਦੀ ਛਰਾਰਤ ਵੇਖੋ ਕਿ ਹਾਈ ਕੋਰਟ ਮੈਨੂੰ ਆਨਰੇਬਲ ਕੋਰਟ ਨੇ ਲਾਸਟ ਓਪਰਚੁਨਿਟੀ ਦਿੱਤੀ ਸੀ ਪੇਸ਼ ਹੋਣ ਦੀ ਉਹਨੋਂ ਕੇਸ ਕੀ ਦੇ ਖਿਲਾਫ ਸੀ ਭਗਵੰਤ ਮਾਨ ਦੇ ਬੈਚਪ੍ਰਿੰਟ ਨਾਲ ਸੰਜੇ ਸਿੰਘ ਨਾਲ ਹੁਣ ਪਰਪਸਲੀ ਉਸੇ ਦਿਨ ਮੈਨੂੰ ਸਾਧ ਲਿਆ ਕਿ ਉੱਥੇ ਨਾ ਪਹੁੰਚੇ ਉਹਦਾ ਕੇਸ ਚ ਭਲਾ ਹੋ ਜੇ ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ ਐਐਸਆਈਟੀ ਨੂੰ ਭੁੱਲਰ ਸਾਹਿਬ ਨੂੰ ਕਿ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਨੂੰ ਕੇਸ ਮੈਂਸ਼ਨ ਕਰਾਇਆ ਹੋਇਆ 23 ਤਰੀਕ ਨੂੰ ਕੇਸ ਹੈ ਹੁਣ ਮੈਨੂੰ 23 ਤੋਂ ਪਹਿਲਾਂ ਨਾ ਸੱਦਿਓ 18 ਨੂੰ ਸੱਦਣ ਤੋਂ ਬਾਅਦ 20 ਨੂੰ ਫੇਰ ਸੱਦ ਲਿਆ ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਂਗਾ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆਉਂ ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾਲ ਲੜਾਂ ਕਿੜਾ ਵੀ ਚੱਜਣਾ ਫੇਰ ਮੈਨੂੰ ਸੱਤਿਆ 30 ਤਰੀਕ ਨੂੰ ਤੇ ਠੀਕ ਨੂੰ ਫੇਰ ਔਨਰੇਬਲ ਕੋਰਟ ਦੇ ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ ਉਥੇ ਜੇ ਚਾਰਜ ਫਰੇਮ ਹੋਣੇ ਸੀ ਸੀਐਮ ਨੂੰ ਘੇਰਨ ਦੇ ਤੇ ਮੈਨੂੰ ਇਹ ਕੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਤਿਆ 0 ਵਾਰੀ ਗਏ ਮਜੀਠੀਏ ਨੂੰ ਪੰਜ ਸਿੱਟਾ ਬਦਲਤੀਆ 11 ਵਾਰੀ ਛਤਿਆ ਤੇ 7 ਵਾਰੀ ਮੈਂ ਪੇਸ਼ ਹੋ ਗਿਆ ਜੇ ਮੈਂ 3 4 ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾ ਕਰਕੇ ਔਰ ਇੱਕ ਸ਼ੀਧੀ ਜਿਹੜੇ ਸ਼ਹਿਬਜਾਦੇਾਨਾ ਸ਼ੀਧੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆ ਮਗਰ ਅੱਜ ਹਾਲਾਤ ਵੇਖ ਲੋ ਕੀ ਹੈ ਅੱਜ ਅਖਬਾਰ ਤੁਸੀਂ ਵੀ ਪੜੀ ਆ ਇੱਕ ਸਿੱਟਾ ਇਹ ਸਿਆਸੀ ਮੈਂ ਤਾਂ ਇਹਨਾਂ ਨੂੰ ਕਹਿੰਦਾ ਇੱਥੇ ਐਵੇਂ ਛੱਦਿਓ ਸੀਐਮ ਹੌਸੀ ਛੱਤ ਲਿਆ ਕਰੋ ਭਗਵਾਨ ਜੀ ਮੇਰੇ ਜਿਹੜੇ 4 ਸਵਾਲ ਕਰਨੇ ਉਹ ਕਰ ਲਵੇ 4 ਮੈਂ ਉਹਨੂੰ ਕਰਨੇ ਮੈਂ ਕਰ ਲੂ ਮਗਰ ਹਾਲਾਤ ਕੀ ਨੇ ਲਾਰੈਂਸ ਬਿਸ਼ਨੋਈ ਨੂੰ ਤਾਂ ਖਵਾਉਂਦੇ ਆ 버ਕਰ ਪੀਜੇ ਲਾਰੈਂਸ ਬਿਸ਼ਨੋਈ ਨੂੰ CIA ਰਿਮਾਂਡ ਤੇ ਲੈ ਕੇ ਗਏ ਸੀ ਥਾਣੇ ਚੋਂ ਆਪਣਾ ਜੇਲ੍ਹ ਚੋਂ ਕਿ ਜੇ ਰਿਮਾਂਡ ਚ ਗਿਆ ਬੰਦਾ ਜਿਹਨੂੰ ਹਰ ਆਲਾ ਆਫਸਰ ਨੇ ਜਿਹਦੀ ਪੁੱਛਗਿੱਛ ਕੀਤੀ ਹਜ਼ਾਰ ਪੁਲਸ ਵਾਲਾ ਉਹਦੀ ਸੁਰੱਖਿਆ ਤੇ ਲਾਇਆ ਤੇ ਉਹ ਇੰਟਰਵਿਊ ਦੇ ਜੇ ਇਹ ਤੁਸੀਂ ਸਮਝਦੇ ਹੋ ਕਿ ਉਹ ਪੰਜਾਬ ਸਰਕਾਰ ਦਾ ਭਗਵੰਤ ਮਾਨ ਦਾ ਸਟੇਟ ਗਏ ਸੀ ਕਿ ਕਿਵੇਂ ਸੀ ਫਿਰ ਤੁਸੀਂ ਦੂਜੀ ਗੱਲ ਵੇਖੋ ਹਾਈ ਕੋਰਟ ਨੂੰ ਮਿਸਲੀਡ ਕੀਤਾ ਪਹਿਲੀ ਜਿਹੜੀ ਸਿੱਟ ਸਰਕਾਰ ਨੇ ਬਣਾਈ ਸੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ ਉਹ ਸਿੱਟ ਨੇ ਉਥੇ ਇਹ ਗੱਲ ਕਹੀ ਕਿ ਇਹ ਇੰਟਰਵਿਊ ਇੱਥੇ ਨਹੀਂ ਹੋਈ ਉਦੋਂ ਫਿਰ ਹਾਈ ਕੋਰਟ ਨੇ ਜਦੋਂ ਡੰਡਾ ਚੜਾਇਆ ਹਾਈ ਕੋਰਟ ਦੀ ਸਿੱਟ ਬਣੀ ਪ੍ਰਬੋਧ ਕੁਮਾਰ ਜੀ ਡੀਜੀਪੀ ਨੇ ਰਿਪੋਰਟ ਦਿੱਤੀ ਕਿ ਇੰਟਰਵਿਊ ਖਰੜ ਸੀ ਆਈਏ ਜੀ ਉਨ ਘਰਟ ਸੀਆਈਏ ਚ ਇੰਟਰਵਿਊ ਹੋਵੇ ਹੋਮ ਮਿਨਿਸਟਰ ਭਗਵੰਤ ਮਾਨ ਹੋਵੇ ਹਜ਼ਾਰ ਪੁਲਿਸ ਵਾਲਾ ਲਾਇਆ ਹੋਵੇ ਤੇ ਫਿਰ ਭਗਵੰਤ ਮਾਨ ਹੀ ਜ਼ਿੰਮੇਵਾਰ ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਡੀਜੀਪੀ ਨੇ ਵੀ ਕਿਹਾ ਸੀ ਗਰਵਿਆਦਮ ਨੇ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਨਹੀਂ ਕੱਲਾ ਗਰਵਿਆਦਮ ਨੇ ਨਹੀਂ ਕਿਹਾ ਗਰਵਿਆਦਮ ਨੂੰ ਤਾਂ ਜੋ ਭਗਵੰਤ ਨੇ ਕਹਿਤਾ ਉਹਨੇ ਕਹਿਤਾ ਵਿਚਾਰੇ ਨੇ ਭਗਵੰਤ ਮਾਨ ਨੇ ਆਪ ਕਿਹਾ ਤਿੰਨ ਵਜ਼ੀਰ ਖਲੋਤੇ ਉਹਦੇ ਨਾਲ ਔਜਲਾ ਸਾਹਿਬ ਐਮਪੀ ਖਲੋਤੇ ਆ ਆ ਢਾਲੀਵਾਲ ਸਾਹਿਬ ਖਲੋਤੇ ਆ ਨਿੱਜਰ ਸਾਹਿਬ ਖਲੋਤੇ ਆ ਤਿੰਨ ਚਾਰ ਵਜ਼ੀਰਾਂ ਨੇ ਇਕੱਠੇ ਹੋ ਕੇ ਭਗਵੰਤ ਮਾਨ ਬੋਲ ਰਿਹਾ ਕਿ ਡੀਜੀਪੀ ਨੇ ਦਾਸਤਾ ਦਿੱਤਾ ਇੰਟਰਵਿਊ ਨਹੀਂ ਹੋਈ ਪੰਜਾਬ 'ਚ ਤੇ ਹੁਣ ਦੱਸਣ ਕੀ ਚੀਫ ਮਨਿਸਟਰ ਆਪ ਦੀ ਕੁਰਸੀ 'ਤੇ ਬਣੇ ਰਹਿ ਸਕਦੇ ਅੱਜ ਤੋਂ ਬਾਅਦ ਜਿਹੜਾ ਭਗਵ ਜਿਹੜਾ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰੋ ਕਰੇ ਉਹਨੂੰ ਮਰਵਾਉਣ ਦੀ ਸਾਜ਼ਿਸ਼ 'ਚ ਸ਼ਾਮਿਲ ਹੋਵੇ ਔਰ ਫਿਰ ਉਹਦੀ ਇੰਟਰਵਿਊ ਕਰਾਵੇ ਉਹਨੂੰ ਚੀਫ ਗੈਸਟ ਬਣਾਵੇ ਸਟੇਟ ਗੈਸਟ ਬਣਾਵੇ ਉਨੇ ਲਾਅਨ ਆਰਡਰ ਕੀ ਸਾਹਮਣੇ ਅੱਜ ਐਨ ਐਚ ਏ ਆਈ ਦੇ ਠੇਕੇਦਾਰਾਂ ਨੇ ਗਵਰਨਮੈਂਟ ਆਫ ਇੰਡੀਆ ਕੇ ਲੈ ਕੇ ਚਲੇ ਗਿਆ ਗਟਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰਹੇ ਆ ਕਿ ਇੱਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ ਐ ਐਜੂਕੇਸ਼ਨ ਦਾ ਆਰਟੀਈ ਚ ਰਾਈਟ ਟੂ ਐਜੂਕੇਸ਼ਨ ਕੇ ਤੇ ਵਸਟ ਪਰਫਾਰਮਿੰਗ ਸਟੇਟ ਪੰਜਾਬ ਐ ਲਾਅਨ ਆਰਡਰ ਦਾ ਕੋਈ ਹਾਲਾਤ ਨਹੀਂ ਰੋਜ਼ ਚੋਰੀਆਂ ਪਰੋਥੀਆਂ ਡਕੈਤੀਆਂ ਮਤਲਬ ਇਹ ਤਾਂ ਹਾਲਾਤ ਬਣੇ ਆ ਉਹਦੇ ਵੱਲ ਕੋਈ ਧਿਆਨ ਨਹੀਂ ਸਿਆਸੀ ਬਦਲਾਖੋਰੀ ਇਕੱਲਾ ਹੀ ਕਿ ਮਿਸ਼ਨ ਰਹਿ ਗਿਆ ਭਗਵਾਨ ਤੁਮ ਮਾਤਰਮੀਆਂ ਕਰਾਵੇ ਉਹਨੂੰ ਚੀਫ ਗੈਸਟ ਬਣਾਵੇ ਸਟੇਟ ਗੈਸਟ ਬਣਾਵੇ ਉਹਨੇ ਲੌਨ ਆਰਡਰ ਕੀ ਸਾਹਮਣੀ ਅੱਜ ਐਨ ਐਚ ਆਈ ਦੇ ਠੇਕੇਦਾਰਾਂ ਨੇ ਗਵਰਨਮੈਂਟ ਆਫ ਇੰਡੀਆ ਚ ਲੇ ਕੇ ਚਲੇ ਗਿਆ ਗੱਟਕਰੀ ਸਾਹਿਬ ਇਹ ਇਸ਼ੂ ਨੂੰ ਪ੍ਰਾਈਮ ਮਿਨਿਸਟਰ ਨਾਲ ਟੇਕ ਅਪ ਕਰ ਰਹੇ ਆ ਕਿ ਇਥੇ ਸੜਕਾਂ ਨਹੀਂ ਬਣ ਸਕਦੀਆਂ ਕਿਉਂਕਿ ਉਹਨਾਂ ਨੂੰ ਜਾਨੀ ਮਾਲੀ ਖਤਰਾ ਐ ਐਜੂਕੇਸ਼ਨ ਦਾ ਆਰਟੀਈ ਚ ਰਾਈਟ ਟੂ ਐਜੂਕੇਸ਼ਨ ਕੇ ਤੇ ਵਸਟ ਪਰਫਾਰਮਿੰਗ ਸਟੇਟ ਪੰਜਾਬ ਐ ਲੌ ਨਾਡਰ ਦਾ ਕੋਈ ਹਾਲਾਤ ਨਹੀਂ ਰੋਜ਼ ਚੋਰੀਆਂ ਪਰੋਥੀਆਂ ਡਕੈਤੀਆਂ ਮਤਲਬ ਇਹ ਤਾਂ ਹਾਲਾਤ ਬਣੇ ਆ ਉਹਦੇ ਵੱਲ ਕੋਈ ਧਿਆਨ ਨਹੀਂ ਸਿਆਸੀ ਬਦਲਾਖੋਰੀ ਕੱਲਾਇਕੇ ਮਿਸ਼ਨ ਰਹਿ ਗਿਆ ਭਗਵੰਤ ਮਾਨ ਲੰਡਾ ਇਹ ਜੇ ਜਿੰਨੇ ਗੈਂਗਸਟਰ ਰਾਜ ਕੇ ਗੋਲੀਆਂ ਮਾਰਨ ਪਰੋਥੀਆਂ ਲੈਣ ਉਹਨਾਂ ਦੇ ਤਾਂ ਭਾਈ ਭਗਵੰਤ ਮਾਨ ਸਾਹਿਬ ਕਰਾਉਣਗੇ ਇੰਟਰਵਿਊ ਉੱਥੇ ਇੰਟੈਰੋਗੇਸ਼ਨ ਨਹੀਂ ਹੋਊ ਤੇ ਜਿਨ੍ਹਾਂ ਦੀ ਬਣਦੀ ਨਹੀਂ ਗੈਰਕਾਨੂੰਨੀ ਕੰਮ ਆ ਉਹਨੂੰ ਰੋਜ਼ ਛੱਡ ਲੈਂਦੇ ਜਿਹੜੇ ਮਾੜਾ ਜਿਹਾ ਬੋਲੇ ਪਰ ਮੈਂ ਅੱਜ ਵੀ ਦੱਸ ਕੇ ਚੱਲਿਆ ਕਿ ਭਗਵੰਤ ਮਾਨਸ਼ਿਆ ਮੈਂ ਪਹਿਲਾਂ ਵੀ ਤੇਰੇ ਚੇਤੜੇ ਫਰੋਲਦਾ ਰਿਆਂ ਤੇਰੇ ਜੋ ਬੇਨਕਾਬ ਚਿਹਰੇ ਕਰਦਾ ਰਿਆਂ ਇਹ ਇੰਟਰਵਿਊ ਤਾਂ ਮਸਲਾ ਤੁਸੀਂ ਮੇਰੀ ਇੰਟਰਵਿਊ ਪੁਰਾਣੀ ਕੱਢ ਲਿਓ ਮੈਂ ਉਦੋਂ ਹੀ ਕਿਹਾ ਸੀ ਪੰਜਾਬ ਜੀ ਹੋਈ ਆ ਇੰਟਰਵਿਊ ਔਰ ਅੱਜ ਜੋ ਸਾਬਤ ਹੋ ਗਈ ਆ ਮੈਂ ਇਹ ਜੇ ਕਰਮ ਜੋ ਭਗਵੰਤ ਮਾਨ ਗੈਰਕਾਨੂੰਨੀ ਕਰੂ ਉਹਨੂੰ ਬੇਨਕਾਬ ਕਰਦਾ ਰੋ हां ओते परिवार ਨਾਲ ਵੀ ਖਲੋਂਦਾ ਰਹੂ ਜੇ ਉਹ ਆਪਦੇ ਬੱਚਿਆਂ ਨਾਲ ਧੱਕਾ ਕਰੂਗਾ ਮਗਰ ਜੇ ਭਗਵੰਤ ਸਾਮਨ ਨੂੰ ਕੋ ਲੇਖਾ ਮਜੀਠੀਏ ਨੂੰ ਦੱਬ ਲੋ ਮਜੀਠੀਏ ਇਹ ਜੇ ਸ਼ਰਾਬੀ ਕੋਲੋਂ ਤਾਂ ਨਹੀਂ ਦੱਬਿਆ ਜੀ ਜੀ ਸਰ ਸਮਨ ਭੇਜਣ ਤੋਂ ਪਹਿਲਾਂ 18 ਤਰੀਕ ਨੂੰ ਸਮਨ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚੋਂ ਸਮਨ ਵਾਪਸ ਲੈ ਲਿੱਤੀ ਗਈ ਸੀਗੀ ਤੁਹਾਡਾ ਭੇਜੇ ਉਸ ਦੇ ਵਿੱਚ ਉਹ ਵੀ ਦੇਖ ਲੋ ਚਰਾਸ ਹਾਂ ਮੈਨੂੰ ਸਮਨ ਭੇਜਦੇ ਆ ਮੈਂ ਚੈਲੰਜ ਕਰਦਾ ਹਾਈ ਕੋਰਟ ਹਾਂ ਕੋਨਰੇਬਲ ਹਾਈ ਕੋਰਟ ਹਾਈ ਕੋਰਟ ਤੇ ਜਾ ਕੇ ਹੱਥ ਜੋੜ ਕੇ ਭਜਦੇ ਆ ਕਿ ਨਹੀਂ ਸਾਨੂੰ ਨਹੀਂ ਇਹਦੀ ਲੋਡ ਅਜੀ ਆਪ ਦੇ ਸੰਮਨ ਵਾਪਸ ਲੈ ਲੇ ਮਗਰ ਫਿਰ ਜਦ ਮੈਂ ਮੜੀ ਜੀ ਚੂੜੀ ਫੇਰ ਮੜਦਾ ਮੜੀ ਜੀ ਚੂੜੀ ਫੇਰ ਕੱਟ ਜਾਂ ਸੀਐਮ ਦੀ ਉਹ ਫੇਰ ਕਹਿ ਦਿੰਦਾ ਇਹਨੂੰ ਸੱਦ ਲਓ ਭਾਈ ਇਸ ਲਈ ਮੇਰਾ ਸੇਟ ਦਾ ਇੰਚਾਰਜ ਤਾਂ ਮੁੱਖ ਮੰਤਰੀ ਚਾਹੀਦਾ ਇਹਦਾ ਲੈਵਲ ਵਧਾਓ ਘਟਾਓ ਨਾ ਇਹਦਾ ਤੇ ਫੇਰ ਸਵਾਦ ਆਉ ਦੋ ਦੋ ਹੱਥ ਹੁਣ ਮੈਂ ਜਾਇਆ ਹਾਂ ਹੈ ਬੜਾ ਕੁਝ ਲਿਆਇਆ ਨੀਤਾ ਆਪ ਉਹਥੇ ਹਾਈ ਕੋਰਟ ਚ ਕਹਿ ਕੇ ਆਏ ਕਿ ਨਹੀਂ ਅਸੀਂ ਤਾਂ ਗਲਤੀ ਹੋ ਗਈ ਅਸੀਂ ਇਹ ਤੋਂ ਕੁਝ ਨਹੀਂ ਲੈਣਾ ਇਹ ਬੋਲ ਕੇ ਆਏ ਆ ਉਥੇ ਹੁਣ ਤਾਂ ਮੈਂ ਇਹਨਾਂ ਨੂੰ ਇਹ ਸਮਝਾਉਣ ਆਇਆ ਕਿ ਗੈਰ ਕਾਨੂੰਨੀ ਕੰਮ ਨਾ ਕਰੋ ਨੀਤਾ ਜਿੰਮੇ ਪ੍ਰਬੋਧ ਕੁਮਾਰ ਅਰਗੇ ਅਫਸਰ ਵੀ ਐਸੇ ਨਹੀਂ ਜਿਨ੍ਹਾਂ ਨੇ ਜਿਹੜੀ ਪ੍ਰਾਣੀ ਸਿੱਟ ਨੇ ਗਲਤ ਕੰਮ ਕੀਤਾ ਉਹਨਾਂ ਦੇ ਚਿਹਰੇ ਹਾਈ ਕੋਰਟ ਚ ਬੇਨਕਾਬ ਕਰਦੇ ਤੇ ਫਿਰ ਮੇਰੀ ਵੀ ਮਜਬੂਰੀ ਹੋ ਜੂ ਕਿ ਤੁਸੀਂ ਕਿਵੇਂ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ ਤੇ ਜਾ ਜਾ ਝੂਠ ਬੋਲ ਰਹੇ ਹੋ ਉਹਨਾਂ ਆਪਸੀਆਂ ਦੇ ਚਿਹਰੇ ਬੇਨਕਾਬ ਕਰਕੇ ਜਿਹੜੇ ਕਾਨੂੰਨ ਦੀਆਂ ਧਰਜੀਆਂ ਉਡਾਰੇ ਨੇ ਉਹਨਾਂ ਦੇ ਉਹਨਾਂ ਦੇ ਚਿਹਰੇ ਸਾਹਮਣੇ ਲਿਆਉਣਾ ਵੀ ਫਿਰ ਮੇਰੀ ਜ਼ਿੰਮੇਵਾਰੀ ਬਣ ਜੂ ਫੇਰ ਨਾ ਓਕੀ